Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਦੀ ਵੱਡੀ ਤੇ ਦੁਖਦਾਈ ਖਬਰ patiala ਤੋਂ। patiala ਦੇ ਰਾਜਪੁਰਾ ਦੇ ਪਿੰਡ ਸੇਰਾ ਸੇਰੀ ਦੇ ਵਿੱਚ ਭਾਜਪਾ ਦੇ ਉਮੀਦਵਾਰ preneetkaur ਪ੍ਰਚਾਰ ਲਈ ਪਹੁੰਚੇ। ਉੱਥੇ ਹੀ ਕਿਸਾਨ ਜਥੇਬੰਦੀਆਂ ਹਮੇਸ਼ਾ ਦੀ ਤਰ੍ਹਾਂ ਉਹਨਾਂ ਦਾ ਵਿਰੋਧ ਕਰਨ ਲਈ ਪਹੁੰਚੇ, ਕਿਉਂਕਿ ਕਿਸਾਨ ਹਰ ਵਾਰ ਭਾਜਪਾ ਦੇ ਇਹਨਾਂ ਉਮੀਦਵਾਰਾਂ ਦਾ ਵਿਰੋਧ ਕਰਦੇ ਆ, ਸਵਾਲ ਪੁੱਛਣ ਦੀ ਗੱਲ ਕਰਦੇ ਆ। ਸੋ ਉੱਥੋਂ ਤਸਵੀਰਾਂ ਸਾਹਮਣੇ ਆਉਂਦੀਆਂ ਕਿ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ। ਕਿਸਾਨ ਆਗੂਆਂ ਵੱਲੋਂ ਇਹ ਇਲਜ਼ਾਮ ਲਗਾਇਆ ਜਾਂਦਾ ਹੈ ਕਿ ਇਹ ਮੌਤ ਭਾਜਪਾ ਦੇ ਕਾਰਿਆਕਰਤਾ ਦੁਆਰਾ ਧੱਕਾ ਦੇਣ ਨਾਲ ਹੋਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਖਬਰ ਤੋਂ ਬਾਅਦ ਕਿਸਾਨਾਂ ਦੇ ਵਿੱਚ ਰੋਸ਼ ਹੈ। ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕਰ ਦਿੱਤਾ ਇਕੱਠ ਕਰਨ ਦਾ ਔਰ ਉਹਨਾਂ ਵੱਲੋਂ ਹਸਪਤਾਲ ਦੇ ਵਿੱਚ ਹੀ ਇਸ ਦੇ ਉੱਤੇ ਰਣਨੀਤੀ ਤੈਅ ਕੀਤੀ ਜਾ ਰਹੀ ਹੈ। ਸਵਰਨ ਸਿੰਘ ਪੰਧੇਰ ਉੱਥੇ ਪਹੁੰਚ ਜਾਂਦੇ ਆ, ਉਹਨਾਂ ਵੱਲੋਂ ਵੀ ਇਹ ਬਿਆਨ ਜਾਰੀ ਕਰ ਦਿੱਤਾ ਜਾਂਦਾ ਹੈ ਕਿ ਭਾਜਪਾ ਵੱਲੋਂ ਜਿਹੜੀ ਇਹ ਮੌਤ ਹੋਈ ਹੈ, ਧੱਕਾ ਲੱਗਣ ਕਰਕੇ ਮੌਤ ਹੋਈ ਹੈ ਕਿਸਾਨ ਦੀ, ਇਸ ਦਾ ਇਨਸਾਫ ਚਾਹੀਦਾ। ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜੀ ਕਹਿ ਦਈਏ ਕਿ ਇੱਕ ਪ੍ਰਚਾਰ ਲਈ ਇੱਕ ਸਥਾਨ ਦੇ ਉੱਤੇ ਸੇਰਾ ਸੇਰੀ ਪਿੰਡ preneetkaur ਪਹੁੰਚੇ ਸਨ। ਜਿਸ ਤਰ੍ਹਾਂ ਹੀ ਉਹ ਗੱਡੀ ਦੇ ਵਿੱਚ ਬੈਠ ਕੇ ਉਤਰ ਕੇ ਅੱਗੇ ਜਾਣ ਲੱਗੇ ਸੀ ਜਿੱਥੇ ਉਹਨਾਂ ਨੇ ਪਹੁੰਚਣਾ ਸੀ, ਪਹਿਲਾਂ ਤਾਂ ਗੱਡੀ ਨੂੰ ਰੋਕਿਆ ਗਿਆ, ਕਿਸਾਨ ਉਹਨਾਂ ਦੀ ਗੱਡੀ ਦੇ ਅੱਗੇ ਲੰਬੇ ਪੈ ਗਏ ਤੇ ਗੱਡੀ ਅੱਗੇ ਨਹੀਂ ਜਾਣ ਦੇ ਰਹੇ ਸੀ। ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਅੱਗੇ ਪਿੱਛੇ ਕੀਤਾ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ preneetkaur ਜਦੋਂ ਪੈਦਲ ਤੁਰ ਰਹੇ ਸੀ ਤੇ ਉਹਨਾਂ ਦੇ ਆਲੇ ਦੁਆਲੇ ਵੀ ਇੱਕ ਘੇਰਾ ਪਾਇਆ ਗਿਆ। ਵਿਰੋਧ ਜਿਹੜਾ ਹੈ ਬੜੇ ਤੱਤੇ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਸੀ। ਕਿਸਾਨਾਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹ ਕਹਿੰਦੇ ਅਸੀਂ ਆਪਣੇ ਸਵਾਲ ਸਾਹਮਣੇ ਰੱਖਣਾ ਚਾਹੁੰਦੇ ਹਾਂ। ਉੱਥੇ ਹੀ ਇਹ ਵੀ ਗੱਲਾਂ ਸੁਣਨ ਨੂੰ ਮਿਲ ਰਹੀਆਂ ਸੀ ਨਾਅਰਿਆਂ ਦੇ ਵਿੱਚ ਕਿ ਤੁਸੀਂ ਸਾਡੇ ਰਸਤੇ ਰੋਕੇ ਸੀ, ਇਸ ਕਰਕੇ ਅਸੀਂ ਤੁਹਾਡੇ ਰਸਤੇ ਰੋਕ ਰਹੇ ਹਾਂ। ਇਸੇ ਆਲਨ ਫਾਲਨ ਦੇ ਵਿੱਚ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ। ਬੜੀ ਦੁਖਦ ਖਬਰ ਜਦੋਂ ਫੈਲਦੀ ਹੈ ਤੇ ਕਿਸਾਨਾਂ ਦੇ ਵਿੱਚ ਰੋਸ਼ ਵਾਧਾ ਹੋਇਆ ਨਜ਼ਰ ਆਉਂਦਾ। ਇਸ ਤੋਂ ਬਾਅਦ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ Sanjeev Sharma Bittu ਵੱਲੋਂ ਇੱਕ ਵੀਡੀਓ ਨਸ਼ਰ ਕੀਤੀ ਜਾਂਦੀ ਹੈ, ਜਿਸ ਵੀਡੀਓ ਦੇ ਵਿੱਚ ਉਹ ਦਿਖਾਉਂਦੇ ਆ ਤੇ ਦੱਸਦੇ ਆ ਕਿ ਇਸ ਕਿਸਾਨ ਦੀ ਜਿਸ ਦੀ ਮੌਤ ਹੋਈ ਹੈ, ਸੁਰਿੰਦਰਪਾਲ ਸਿੰਘ ਨਾਮ ਹੈ, ਆਕੜੀ ਪਿੰਡ ਦਾ ਰਹਿਣ ਵਾਲਾ ਹੈ। ਸੋ ਇਸ ਕਿਸਾਨ ਦੀ ਮੌਤ ਦੇ ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਵੀਡੀਓ ਦੇ ਵਿੱਚ ਤੁਸੀਂ ਸਪਸ਼ਟ ਤੌਰ ਤੇ ਦੇਖ ਸਕਦੇ ਹੋ ਜਿਸ ਵਕਤ ਉਸ ਕਿਸਾਨ ਦੀ ਮੌਤ ਹੋਈ ਹੈ ਤਾਂ ਉਸ ਦੇ ਆਲੇ ਦੁਆਲੇ ਕੋਈ ਵੀ ਕਾਰਜਕਰਤਾ ਨਹੀਂ ਸੀ ਜੋ ਕਿ ਭਾਰਤੀ ਜਨਤਾ ਪਾਰਟੀ ਦਾ ਹੋਵੇ, ਬਲਕਿ ਉਹ ਇੱਕ ਪਾਸੇ ਖੜਾ ਸੀ ਤੇ ਉੱਥੇ ਖੜੇ ਖੜੇ ਇੱਕਦਮ ਗਿਰ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਮੌਤ ਦਾ ਕਾਰਨ ਹਾਰਟ ਅਟੈਕ, ਮਤਲਬ ਦਿਲ ਦਾ ਦੌਰਾ ਵੀ ਹੋ ਸਕਦਾ ਜਾਂ ਕੋਈ ਹੋਰ ਕਾਰਨ ਵੀ ਹੋ ਸਕਦਾ।
ਅੱਜ ਰਾਜਪੁਰਾ ਹਲਕੇ ਦੇ ਪਿੰਡ ਸੇਰੇ ਵਿੱਚ ਕੁਝ ਜਥੇਬੰਦੀਆਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀਗਾ, ਉਸ ਦੌਰਾਨ ਇੱਕ ਵਿਅਕਤੀ ਦੀ ਹਾਰਟ ਅਟੈਕ ਜਾਪਦਾ ਹੈ। ਜਿਸ ਤਰੀਕੇ ਦੀ ਵੀਡੀਓ ਆਈ ਹੈ, ਉਹਦੇ ਵਿੱਚ ਸਪਸ਼ਟ ਦਿਖਦਾ ਕਿ ਉਹਨਾਂ ਦੀ ਡੈਥ ਹਾਰਟ ਅਟੈਕ ਦੇ ਨਾਲ ਹੋਈ ਲੱਗਦੀ ਹੈ। ਕੋਈ ਕਿਸੇ ਨੇ ਕੁਝ ਕਿਹਾ ਨਹੀਂ, ਕਿਸੇ ਨੇ ਹੱਥ ਨਹੀਂ ਲਗਾਇਆ ਤੇ ਸਪਸ਼ਟ ਵੀਡੀਓ ਜਿਹੜੀ ਹੈਗੀ ਦਰਸਾਉਂਦੀ ਹੈ। ਇਸ ਦੇ ਬਾਵਜੂਦ ਜਿਹੜੇ ਕੁਝ ਰਾਜਨੀਤਿਕ ਦਲ ਤੇ ਬੜੇ ਸੀਨੀਅਰ ਨੇਤਾ ਤੇ ਨਾਲ ਉੱਚੇ ਸਮਾਜ ਸੇਵਕ ਕਹਿਣ ਵਾਲੇ ਵਿਅਕਤੀ ਇਸ ਮਾੜੀ ਘਟਨਾ ਦੀ, ਦੁਖਦਾਈ ਘਟਨਾ ਦੀ ਰਾਜਨੀਤਿਕ ਫਾਇਦਾ ਲੈਣ ਦੇ ਲਈ ਗਲਤ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਪ੍ਰਚਾਰ ਕਰ ਰਹੇ ਹਨ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਵਾਸਤੇ ਜਿਸ ਤਰੀਕੇ ਦਾ ਵਿਰੋਧ ਪ੍ਰਦਰਸ਼ਨ, ਇੱਕ ਜਿਹੜੇ ਮਹਿਲਾ ਉਮੀਦਵਾਰ ਨੂੰ ਇਸ ਤਰੀਕੇ ਦੇ ਨਾਲ ਘੇਰਨਾ, ਇਸ ਤਰੀਕੇ ਦੇ ਨਾਲ ਉਹਨਾਂ ਨਾਲ ਵਰਤਾਵ ਕਰਨਾ, ਇਹ ਵੀ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੈ। ਤਾਂ ਮੈਂ ਬੇਨਤੀ ਕਰਦਾ ਹਾਂ ਕਿ ਸਰਕਾਰ ਨੂੰ ਸੁਚੱਜੀ ਕਾਰਵਾਈ ਕਰਕੇ ਜਿਹੜਾ ਇਹ ਇਲੈਕਸ਼ਨ ਹੈ, ਇਸ ਇਲੈਕਸ਼ਨ ਨੂੰ ਐਜੀਟੇਸ਼ਨ ਨਹੀਂ ਬਣਾਉਣਾ ਚਾਹੀਦਾ। ਐਜੀਟੇਸ਼ਨ ਹੁੰਦਾ ਸਰਕਾਰ ਦੇ ਖਿਲਾਫ, ਪਰ ਅੱਜ ਇਲੈਕਸ਼ਨ ਹੈ, ਇਸ ਨੂੰ ਇਲੈਕਸ਼ਨ ਦੇ ਤਰੀਕੇ ਦੇ ਨਾਲ ਕਰਵਾਉਣ ਵਾਸਤੇ ਯੋਗ ਪ੍ਰਬੰਧ ਕਰਨੇ ਚਾਹੀਦੇ ਹਨ ਤੇ ਨਾਲ ਉਹਨਾਂ ਲੀਡਰਾਂ ਨੂੰ, ਉਹਨਾਂ ਨੇਤਾਵਾਂ ਨੂੰ ਜਿਨ੍ਹਾਂ ਨੇ ਇਸ ਦੁਖਦਾਈ ਘਟਨਾ ਦੇ ਉੱਪਰ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਸ਼ਰਮ ਵੀ ਆਉਣੀ ਚਾਹੀਦੀ ਹੈ ਤੇ ਇਹਨਾਂ ਲੀਡਰਾਂ ਦੇ ਖਿਲਾਫ ਬਣਦੀ ਝੂਠੀ ਜਿਹੜੀ ਅਫਵਾਹ ਫੈਲਾਈ ਹੈ ਇਹਨਾਂ ਨੇ, ਉਹਦੇ ਖਿਲਾਫ ਕਾਰਵਾਈ ਵੀ ਕਰਨੀ ਬਣਦੀ ਹੈ।
ਖੈਰ, ਇਹ ਤਫਤੀਸ਼ ਦਾ ਵਿਸ਼ਾ ਹੈ, ਪੋਸਟਮਾਰਟਮ ਤੋਂ ਬਾਅਦ ਇਹ ਸਪਸ਼ਟ ਹੋ ਜਾਏਗਾ ਕਿ ਕਾਰਨ ਕੀ ਬਣਿਆ ਉਸ ਕਿਸਾਨ ਦੀ ਮੌਤ ਦਾ। ਫਿਲਹਾਲ ਤੁਹਾਨੂੰ ਦੱਸ ਦਈਏ, ਇਸ ਤੋਂ ਬਾਅਦ ਰਾਜਨੀਤੀ ਦਾ ਗਲਿਆਰਾ ਜਿਹੜਾ ਉਹ ਇੱਕਦਮ ਗਰਮਾ ਗਿਆ, ਕਿਉਂਕਿ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ, ਉੱਥੇ ਹੀ ਇਸ ਤਰ੍ਹਾਂ ਦੀ ਵੱਡੀ ਘਟਨਾ ਜਦੋਂ ਵਾਪਰ ਜਾਂਦੀ ਹੈ ਤੇ ਵਿਰੋਧੀ ਧਿਰ ਵੀ ਇਸ ਦੇ ਉੱਤੇ ਬੋਲਣ ਤੋਂ ਗੁਰੇਜ਼ ਨਹੀਂ ਕਰਦੇ। ਉੱਥੇ ਤੁਹਾਨੂੰ ਦੱਸੀਏ ਕਿ ਰਾਜਪੁਰਾ ਸਿਵਲ ਹਸਪਤਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ patiala ਤੋਂ ਉਮੀਦਵਾਰ ਐਨ ਕੇ ਸ਼ਰਮਾ ਪਹੁੰਚਦੇ ਨੇ, ਕਿਸਾਨ ਜਥੇਬੰਦੀਆਂ ਨਾਲ, ਪਰਿਵਾਰ ਦੇ ਲੋਕਾਂ ਨਾਲ ਦੁੱਖ ਸਾਂਝਾ ਕਰਦੇ ਨੇ, ਉੱਥੇ ਹੀ ਕਟਾਕਸ਼ ਵੀ ਕਰਦੇ ਆ ਕਿ ਕਦੋਂ ਤੱਕ ਇਸ ਤਰ੍ਹਾਂ ਚੱਲਦਾ ਰਹੂਗਾ, ਕਿਸਾਨਾਂ ਦੀ ਗੱਲ ਦਾ ਜਵਾਬ ਕਿਉਂ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਬਾਅਦ ਕਾਂਗਰਸ ਦੇ ਪਾਰਟੀ ਪ੍ਰਧਾਨ, ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਇੱਕ ਟਵੀਟ ਕੀਤਾ ਜਾਂਦਾ। ਉਹ ਕਹਿੰਦੇ, ਭਾਜਪਾ ਵਾਲਿਓ ਹੋਰ ਕਿੰਨੇ ਕਿਸਾਨ ਮਰਵਾਓਗੇ? ਸਿੱਧੇ ਤੌਰ ਤੇ ਉਹਨਾਂ ਨੇ ਲਿਖਿਆ ਤੇ ਉਹਨਾਂ ਨੇ ਖੇਦ ਪ੍ਰਗਟ ਕੀਤਾ, ਦੁੱਖ ਪ੍ਰਗਟ ਕੀਤਾ, ਕਿਸਾਨ ਦੇ ਨਾਲ ਹਮਦਰਦੀ ਜਿਹੜੀ ਆ ਉਹਨਾਂ ਨੇ ਨਸ਼ਰ ਕੀਤੀ ਹੈ। ਉੱਥੇ ਆਮ ਆਦਮੀ ਪਾਰਟੀ ਦੇ ਉੱਤੇ ਵੀ ਤੰਜ ਕੱਸਦੇ ਹੋਏ ਨਜ਼ਰ ਆਏ। ਉੱਥੇ ਦੱਸ ਦਈਏ, ਧਰਮਵੀਰ ਗਾਂਧੀ ਵੀ ਹਸਪਤਾਲ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ। ਵੱਖ-ਵੱਖ ਪਾਰਟੀਆਂ ਵੱਲੋਂ ਵੱਖ-ਵੱਖ ਵਿਚਾਰਧਾਰਾ ਜਾਂ ਕਹਿ ਦਈਏ ਕਿ ਵੱਖ-ਵੱਖ ਵਿਚਾਰ ਸਾਹਮਣੇ ਆ ਰਹੇ ਆ। ਫਿਲਹਾਲ ਭਾਜਪਾ ਦਾ, ਬਾਕੀ ਸਾਰੀਆਂ ਪਾਰਟੀਆਂ ਵੱਲੋਂ ਕਹਿ ਦਈਏ ਕਿ ਉਹਨਾਂ ਨੂੰ ਇਸ ਮੌਕੇ ਤੇ ਘੇਰਿਆ ਜਾ ਰਿਹਾ ਹੈ। ਉੱਥੇ ਹੀ ਹਾਲੇ ਤੱਕ preneetkaur ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ।
ਗੱਲ ਕਰ ਯਾਰ, ਅਸੀਂ ਸ਼ਾਂਤੀ ਨਾਲ ਖੜੇ ਆ। ਧੱਕੇ ਮਾਰਦੇ ਬੰਦਾ ਨਹੀਂ ਇਹ। ਧੱਕੇ ਉਹ ਬੈਠ ਕੇ ਨਾ ਉਹਦੇ ਵਿੱਚ। ਪਾਣੀ ਦੇ, ਪਾਣੀ ਦੇ ਮਾੜਾ ਆ ਫੜਾ ਕੇ ਮੈਂ ਲਿਆਉਣਾ ਪਾਣੀ ਦੇ, ਪਾਣੀ ਲੈ ਕੇ ਦਿੰਦਾ। ਚਲੋ ਚਲੋ ਚਲੋ, ਰਸਤਾ ਨਹੀਂ ਰੋਕਣਾ ਯਾਰ।